ਨਵਰਾਤਰਿਆਂ ਦੇ ਸ਼ੁਭ ਮੌਕੇ ਤੇ ਉੱਤਰੀ ਭਾਰਤ ਦੇ ਪ੍ਰਸਿੱਧ ਸ਼੍ਰੀ ਦੁਰਗਿਆਣਾ ਤੀਰਥ 'ਚ ਸਥਿਤ ਸ਼੍ਰੀ ਬੜਾ ਹਨੂਮਾਨ ਮੰਦਿਰ ਵਿੱਚ ਵਿਸ਼ਵ ਪ੍ਰਸਿੱਧ ਲੰਗੂਰ ਮੇਲਾ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਹਜ਼ਾਰਾਂ ਸ਼ਰਧਾਲੂ ਦਰਸ਼ਨਾਂ ਲਈ ਮੰਦਿਰ ਵਿੱਚ ਆ ਰਹੇ ਹਨ। ਹਾਲਾਂਕਿ ਮੰਦਿਰ ਦੇ ਗੇਟ ਦੇ ਬਾਹਰ ਕੂੜੇ ਦੇ ਵੱਡੇ ਢੇਰ ਅਤੇ ਉਹਨਾਂ ਤੋਂ ਨਿਕਲ ਰਹੀ ਬਦਬੂ ਨੇ ਸ਼ਰਧਾਲੂਆਂ ਦੀ ਆਸਥਾ ਨੂੰ ਠੇਸ ਪਹੁੰਚਾਈ ਹੈ। ਸ਼੍ਰੀ ਸਨਾਤਨ ਧਰਮ ਪ੍ਰਚਾਰ ਸੰਘ ਦੇ ਰਾਸ਼ਟਰੀ ਪ੍ਰਧਾਨ ਰਾਜਕੁਮਾਰ ਸ਼ਰਮਾ ਨੇ ਇਸ ਹਫੜਾ ਦਫੜੀ ਤੇ ਆਪਣੀ ਨਾਰਾਜ਼ਗੀ ਪ੍ਰਗਟ ਕੀਤੀ। ਉਹਨਾਂ ਨਗਰ ਨਿਗਮ ਕਮਿਸ਼ਨਰ ਤੋਂ ਮੰਗ ਕੀਤੀ ਕਿ ਤਿਉਹਾਰਾਂ ਦੀ ਪਵਿੱਤਰਤਾ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਮੰਦਿਰ ਪਰਿਸਰ ਅਤੇ ਆਲੇ ਦੁਆਲੇ ਦੇ ਖੇਤਰਾਂ ਵਿੱਚ ਚੌਵੀ ਘੰਟੇ ਸਫਾਈ ਯਕੀਨੀ ਬਣਾਈ ਜਾਵੇ। ਰਾਜਕੁਮਾਰ ਸ਼ਰਮਾ ਨੇ ਕਿਹਾ ਕਿ ਸੰਘ ਨੇ ਤਿਉਹਾਰ ਸ਼ੁਰੂ ਹੋਣ ਤੋਂ ਪਹਿਲਾਂ ਨਗਰ ਨਿਗਮ ਨੂੰ ਇੱਕ ਮੰਗ ਪੱਤਰ ਸੌਂਪਿਆ ਸੀ, ਪਰ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਸ਼ਰਧਾਲੂਆਂ ਨੇ ਨਗਰ ਨਿਗਮ ਨੂੰ ਸ਼ਰਧਾਲੂਆਂ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਨ ਅਤੇ ਸਫਾਈ ਪ੍ਰਣਾਲੀ ਵਿੱਚ ਤੁਰੰਤ ਸੁਧਾਰ ਕਰਨ ਦੀ ਅਪੀਲ ਵੀ ਕੀਤੀ ਹੈ।
ਅੱਜ ਅਸੀਂ ਸਾਨੂੰ ਕਿਸੇ ਨੇ ਕਿਹਾ ਸੀ ਕਿ ਉੱਥੇ ਪਾਣੀ ਦੀ, ਦੁਰਗਿਆਣਾ ਤੀਰਥ ਜਦੋਂ ਜ- ਸੈਨਾ ਬਾਹਰ ਜਾਂਦੀ ਹੈ, ਹਨੂੰਮਾਨ ਸੈਨਾ, ਤੇ ਪਾਣੀ ਵਾਸਤੇ ਬੜੀ ਦਿੱਕਤ ਹੁੰਦੀ ਹੈ, ਪਾਣੀ ਪੀਣ ਨੂੰ ਨਹੀਂ ਲੱਭਦਾ। ਅਸੀਂ ਪਿਛਲੇ ਬੰਨੇ ਟੈਂਕਰ ਰਖਾਣ ਗਏ ਸੀ ਤੇ ਅਸੀਂ ਦੇਖਿਆ ਕਿ ਮੰਦਰ ਦੇ ਬਾਹਰ, ਮੰਦਰ ਦੇ ਬਿਲਕੁਲ ਫਰੰਟ ਗੇਟ ਤੇ, ਹਨੂੰਮਾਨ ਮੰਦਰ ਜਿਹੜਾ ਆਪਣਾ ਵੱਡਾ ਹਨੂੰਮਾਨ ਮੰਦਰ ਹੈ, ਉੱਥੇ ਜਿੱਥੇ ਸੰਗਤ ਅੰਦਰ ਜਾਂਦੀ ਉਹਦੇ ਬਿਲਕੁਲ ਗੇਟ ਦੇ ਸਾਹਮਣੇ ਔਰ ਸਾਈਡਾਂ ਤੇ ਲਗਭਗ ਉੱਥੇ ਲਾਗੇ ਲਾਗੇ ਅੱਠ ਦਸ ਢੇਰ ਕਚਰੇ ਦੇ ਪਏ ਨੇ, ਕੂੜੇ ਦੇ ਲੱਗੇ ਪਏ ਨੇ। ਔਰ ਉੱਥੋਂ ਪੁੱਛਿਆ ਗਿਆ ਤੇ ਉਹ ਕਹਿੰਦੇ ਕਿ ਇੱਥੇ ਚੁੱਕਣ ਹੀ ਨਹੀਂ ਆਉਂਦਾ ਕੋਈ, ਤੇ ਕੂੜੇ ਢੇਰ ਇਸ ਤਰ੍ਹਾਂ ਕਾਫੀ ਦਿਨਾਂ ਤੋਂ ਲੱਗੇ ਨੇ। ਆਪਾਂ ਕਮਿਸ਼ਨਰ ਸਾਹਿਬ ਨੂੰ, ਜਿਹੜੇ ਵਿਕਰਮ ਜੀ ਨੇ, ਸ਼ੇਰਗਿੱਲ ਜੀ, ਉਹਨਾਂ ਨੂੰ ਆਪਾਂ ਮੈਮੋਰੈਂਡਮ ਦਿੱਤਾ ਸੀ ਨਰਾਤੇ ਸ਼ੁਰੂ ਹੋਣ ਤੋਂ ਪਹਿਲੇ। ਆਪਣੀ ਸਾਰੀ ਟੀਮ ਨੇ ਉਹਨੂੰ ਮੈਮੋਰੈਂਡਮ ਦਿੱਤਾ ਸੀ ਸਫਾਈ ਵਾਸਤੇ ਕਿ ਸਫਾਈ ਦਾ ਧਿਆਨ ਰੱਖਣਾ। ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਸੀ ਕਿ ਤੁਹਾਨੂੰ ਉਹਦੇ ਆਸੇ-ਪਾਸੇ ਕਦੀ ਕੋਈ ਕੂੜਾ ਨਹੀਂ ਦਿਸੇਗਾ, ਪੂਰਾ ਸਫਾਈ ਦਾ ਆਸ਼ਵਾਸਨ ਦਿੱਤਾ। ਲੇਕਿਨ ਜਦੋਂ ਅੱਜ ਅਸੀਂ ਗਏ, ਵੇਖ ਕੇ ਮਨ ਬਹੁਤ ਦੁੱਖ ਹੋਇਆ, ਦੁਖੀ ਹੋਇਆ ਕਿ ਉੱਥੇ ਜਿਹੜੇ ਲੋਕ ਆਉਂਦੇ ਨੇ ਉਹ ਕੂੜੇ ਦੇ ਢੇਰ ਦੇ ਲਾਗੇ ਬਹਿ ਕੇ ਜੋੜੇ ਪਾਉਂਦੇ ਨੇ, ਜੋ ਸਭ ਕੁਝ ਕੂੜੇ ਢੇਰ ਉੱਦਾਂ ਹੀ ਲੱਗੇ ਨੇ। ਨਾ ਉਹਦੇ ਦੌਰਾਨ ਕੋਈ ਦੁਰਗਿਆਣਾ ਤੀਰਥ ਦੇ ਕ- ਕਮੇਟੀ ਕਾਰਵਾਈ ਕਰ ਰਹੀ ਹੈ, ਕੋਈ ਸਫਾਈ ਦਾ ਅਭਿਆਨ ਕਰ ਰਹੀ ਹੈ, ਨਾ ਕਾਰਪੋਰੇਸ਼ਨ ਵਾਲੇ ਕਰ ਰਹੇ ਨੇ। ਬਹੁਤ ਦਿਲ ਨੂੰ ਅਫਸੋਸ ਲੱਗਾ ਔਰ ਮੈਂ ਕਾਰਪੋਰੇਸ਼ਨ ਨੂੰ ਇਹ ਅ, ਚੇਤਾਵਨੀ ਦੇਣਾ ਚਾਹੁੰਦਾ ਕਿ ਇਹ ਜਲਦ ਤੋਂ ਜਲਦ ਇੱਥੇ ਜਿਹੜਾ ਕੂੜੇ ਢੇਰ ਲੱਗੇ ਨੇ ਉਹਦੀ ਸਫਾਈ ਹੋਈ ਜਾਵੇ ਔਰ ਰੋਜ਼ ਉਹਨਾਂ ਦੀ ਕਿਸੇ ਨਾ ਕਿਸੇ ਡਿਊਟੀ ਲਗਾਈ ਜਾਵੇ, ਤਾਂ ਕਿ ਆਉਣ ਵਾਲੇ ਸ਼ਰਧਾਲੂ ਜਿਹੜੇ ਬੜੇ ਦੂਰੋਂ ਦੂਰੋਂ ਆਉਂਦੇ ਨੇ, ਬਾਹਰੋਂ ਆਉਂਦੇ ਨੇ, ਉਹਨਾਂ ਨੂੰ ਇਹ ਮੁਸ਼ਕਲ ਸਾਹਮਣਾ ਨਾ ਕਰਨਾ ਪਵੇ। ਜੈ ਸ਼੍ਰੀ ਰਾਮ।